ਮੇਰਾ ਨਾਮ ਰਿਤਿਕਾ ਹੈ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਹਮਲਾ ਹੋਇਆ ਤੁਹਾਡੇ ਤੇ?
ਹਮਲਾ ਹੋਇਆ ਹੈ ਸਾਡੇ ਪਰਿਵਾਰ ਨੂੰ, ਉਹਨਾਂ ਨੇ ਗੋਲੀਆਂ ਮਾਰੀਆਂ ਮੇਰੇ ਹਸਬੈਂਡ ਨੂੰ, ਮੇਰੇ ਵੱਡੇ ਵੀਰ ਜੀ ਨੂੰ। ਉਹਨਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਹੈ। ਲੋਕਾਂ ਨੇ ਸਾਡੀ ਹੈਲਪ ਕੀਤੀ, ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਆਈਸੀਯੂ ਚ ਐਡਮਿਟ ਕਰਾਇਆ ਹੈ, ਤਾਂ ਸਾਨੂੰ ਕੋਈ ਅਪਡੇਟ ਨਹੀਂ ਹੈ ਕਿ ਉਹ ਬਚਣਗੇ, ਨਹੀਂ ਬਚਣਗੇ। ਡਾਕਟਰ ਨਾਲ ਅਸੀਂ ਕੰਸਲਟ ਕਰਦੇ ਪਏ ਹਾਂ, ਉਹਨੂੰ ਕੁਝ ਜਵਾਬ ਨਹੀਂ, ਸਭ ਇਹ ਕਹਿੰਦੇ ਆ ਵੀ ਉਹ ਸੀਰੀਅਸ ਨੇ। ਉਹਨਾਂ ਬਾਰੇ ਮੈਂ ਕੁਝ ਨਹੀਂ ਦੱਸ ਸਕਦੀ।
ਕਾਰਨ ਕੀ ਹੈ, ਕਿਉਂ ਗੋਲੀ ਚਲਾਈ ਉਹਨਾਂ ਨੇ?
ਇਹ ਕਾਰਨ ਤੇ ਵੇਖੋ, ਉਹਨਾਂ ਨੂੰ ਪੁੱਛਿਆ ਜਾਵੇ ਜਿਹੜੇ ਸਾਡੇ ਘਰ ਆ ਕੇ ਸਾਡੇ ਤੇ ਗੋਲੀਆਂ ਚਲਾ ਕੇ ਗਏ ਆ।
ਘਰ ਆ ਗਈ?
ਦੁਕਾਨ ਸਾਡਾ ਘਰ ਹੈ, ਉਹ ਸਾਡਾ ਘਰ ਵੀ ਹੈ, ਉੱਥੇ ਰਹਿੰਦੇ।
ਪਹਿਲਾਂ ਵੀ ਹੋਈ ਹੈ ਇਸ
ਨਹੀਂ ਨਹੀਂ, ਇਸ ਤਰ੍ਹਾਂ ਦੀ ਵਾਰਦਾਤ ਪਹਿਲੀ ਵਾਰੀ ਸਾਡੇ ਨਾਲ ਹੋਈ ਹੈ।
ਕੌਣ ਹੈ ਬੰਦੇ?
ਬੰਦਿਆਂ ਨੂੰ ਅਸੀਂ ਨਹੀਂ ਜਾਣਦੇ।
ਕੋਈ ਲੈਣ ਦੇਣ ਕੋਈ ਪੁਰਾਣਾ ਕੋਈ?
ਨਹੀਂ ਜੀ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਕਿਸੇ ਦੇ ਨਾਲ।
ਕੋਈ ਕੰਪਲੇਂਟ ਕੀਤੀ ਪੁਲਿਸ ਨੂੰ ਇਹਦੇ ਬਾਰੇ?
ਹਾਂਜੀ, ਪੁਲਿਸ ਨੇ ਕੰਪਲੇਂਟ ਕੀਤੀ।
ਕੀ ਕਾਰਵਾਈ ਕੀਤੀ?
ਉਹ ਕਹਿੰਦੇ ਕਾਰਵਾਈ ਕਰਾਂਗੇ।
ਕੀ ਕੀਤੀ ਹੁਣ ਤੱਕ?
ਵੇਖੋ ਜੀ, ਸਾਡੇ ਤੇ ਬੰਦੇ ਪਏ ਆ, ਮੈਂ ਆਪਣੇ ਹਸਬੈਂਡ ਨੂੰ, ਭਾਜੀ ਨੂੰ ਵੇਖਾਂ ਕਿ ਮੈਂ ਪੁਲਿਸ ਵਾਲਿਆਂ ਕੋਲ ਜਾਵਾਂ? ਆ ਵੀਰ ਆਏ ਨੇ ਸਾਡੇ ਵੱਡੇ, ਇਹ ਉਹਨਾਂ ਨਾਲ ਗੱਲ ਕਰਦੇ ਪਏ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਇਹੋ ਮੰਗ ਕਰਦੀ ਆ ਕਿ ਜੋ ਮੇਰੇ ਨਾਲ ਹੋ ਰਿਹਾ ਵਾ ਇਸ ਟਾਈਮ, ਉਹਦੇ ਉੱਤੇ ਗੌਰ ਕੀਤਾ ਜਾਵੇ। ਉਹ ਮੇਰੇ ਬੱਚਿਆਂ ਨੂੰ, ਹਸਬੈਂਡ ਨੂੰ ਮਾਰਨ ਤੋਂ ਬਾਅਦ ਹੁਣ ਮੇਰੇ ਬੱਚਿਆਂ ਨੂੰ ਮਾਰਨ ਦੀ ਧਮਕੀ ਦਿੰਦੇ ਪਏ ਆ।
ਕੌਣ ਕੋਲ ਆਈ ਹੈ?
ਮੈਂ ਕਿੱਥੇ ਕਿੱਥੇ ਜਾਵਾਂ, ਕਿਹਨੂੰ ਕਵਾਂ? ਜਿਹਨੂੰ ਮੈਂ ਕਹਿਣਾ ਉਹ ਤੇ ਉਹਨਾਂ ਨੇ ਮੰਜੇ ਤੇ ਪਾ ਦਿੱਤਾ ਹੈ। ਸਾਡੇ ਸਿਰ ਦੇ ਵੱਡੇ ਸਾਡੇ ਸਾਰੇ, ਉਹ ਤੇ ਹਸਪੀਟਲ 'ਚ, ਅਸੀਂ ਕਿਹਨੂੰ ਕਹੀਏ? ਸਾਡੇ ਘਰ 'ਚ ਹੋਰ ਕੋਈ ਬੰਦਾ ਵੀ ਨਹੀਂ ਹੈਗਾ। ਇਸ ਕਰਕੇ ਆ ਸਾਰੇ ਭੈਣ ਭਰਾ ਸਾਡੀ ਹੈਲਪ ਕਰਦੇ ਪਏ ਅੱਜ। ਤੁਹਾਡਾ ਸਾਰਿਆਂ ਦਾ, ਇਹਨਾਂ ਦਾ ਸਾਥ ਹੈ ਇਸ ਟਾਈਮ। ਮੇਰੇ ਕੋਲ ਕੁਝ ਨਹੀਂ ਹੈਗਾ, ਮੈਨੂੰ ਸਿਰਫ ਸਿਕਿਉਰਿਟੀ ਚਾਹੀਦੀ ਹੈ ਇਸ ਟਾਈਮ ਵੀ ਹੋਰ ਕੋਈ ਇਨਸੀਡੈਂਟ ਸਾਡੇ ਨਾਲ ਨਾ ਹੋਵੇ। ਬਾਰ-ਬਾਰ ਸਾਨੂੰ ਧਮਕੀਆਂ ਦਿੰਦੇ ਪਏ ਆ, ਕਦੀ ਕੋਈ, ਕਦੀ ਕੋਈ। ਫੋਨ ਤੇ ਸਪੈਸ਼ਲ ਕਹਿੰਦੇ ਪਏ ਆ ਮੈਨੂੰ ਵੀ ਅਸੀਂ ਤੁਹਾਡੇ ਪਰਿਵਾਰ ਦਾ ਕੋਈ ਜੀ ਨਹੀਂ ਛੱਡਣਾ। ਤੁਸੀਂ ਨੰਬਰ ਵੀ ਆਇਆ ਵਾ।
ਨੰਬਰ ਵੀ ਆਇਆ ਵਾ। ਡੀਐਸਪੀ ਐਸਐਚਓ ਨੂੰ ਦਿੱਤਾ ਗਿਆ।
ਨੰਬਰ ਨਹੀਂ ਜੇ ਮੈਨੂੰ ਪਤਾ, ਉਹ ਮੇਰੇ ਹਸਬੈਂਡ ਦੇ ਫੋਨ ਤੇ ਫੋਨ ਆਇਆ ਸੀ, ਮੈਂ ਰਿਸੀਵ ਕੀਤਾ ਹੈ।
ਬੰਦਾ ਬਾਹਰ ਦਾ ਕਿ ਜਾਂ?
ਨਹੀਂ, ਇਹ ਨਹੀਂ, ਮੈਨੂੰ ਖੁਦ ਨਹੀਂ ਪਤਾ, ਮੈਂ ਤੁਹਾਨੂੰ ਕੀ ਦੱਸਾਂ ਵੀ ਉਹ ਕੌਣ ਨੇ ਜਾਂ ਕੌਣ ਨਹੀਂ।
ਠੀਕ। ਵੀਡੀਓ ਬਣਾ ਲਓ।
ਮੈਂ ਅਸ਼ਵਨੀ ਕੁਮਾਰ ਅੰਧਾ ਹਮੇਸ਼ਾ ਪੰਜਾਬ ਪ੍ਰਧਾਨ ਬੋਲਦਾ ਜੀ। ਇਹਦਾ ਉਹ ਮੁੰਡਾ ਗੁਰੂ ਵਿਹਾਰ ਆਇਆ, ਮੈਂ ਪਤਾ ਕੀਤਾ ਵਾ ਕਿ 7:30, 7:45 ਦੇ ਵਿੱਚ ਉਹਨੇ ਸੋਨਾ ਲਿਆ ਵਾ। ਸੋਨਾ ਲਿਆ ਕੇ ਆਪਣਾ ਜਿਹੜਾ ਕੰਮ ਕੁਮ ਕਰਾਣਾ ਕਰਾ ਕੇ ਵਾਪਸੀ ਜਾਂਦਾ ਪਿਆ ਸੀ। ਰਸਤੇ 'ਚ ਗੱਡੀ ਵਾਲੇ ਉਹਦੇ ਮਗਰ ਲੱਗ ਗਏ ਆ। ਮਗਰ ਗੱਡੀ ਵਾਲੇ ਮਗਰ ਇਹਨੇ ਆਪਣੇ ਫਾਦਰ ਦੇ, ਆਪਣੇ ਚਾਚੇ ਨੂੰ ਫੋਨ ਕੀਤਾ ਵਾ ਕਿ ਦੇਖੋ ਜੀ, ਇਹ ਮੇਰੇ ਮਗਰ ਗੱਡੀ ਇੱਕ ਲੱਗੀ ਦੀ। ਇਸੇ ਗੱਡੀ 'ਚ ਆਉਣ, ਉਧਰੋਂ ਮਗਰ ਫਾਦਰ ਇਹਦਾ ਵੀ ਚੱਲ ਪਿਆ ਗੱਡੀ ਲੈ ਕੇ। ਰਸਤੇ 'ਚ ਉਹਨੇ ਵੇਖਿਆ ਕਿ ਇਹ ਦੋਵੇਂ ਗੱਡੀਆਂ ਬੜੀਆਂ ਫਾਸਟ ਜਾਂਦੀਆਂ ਪਈਆਂ, ਉਹਨੇ ਵੀ ਗੱਡੀ ਮੋੜ ਕੇ ਮਗਰ ਲਈ। ਇੰਨੇ ਚਿਰ ਨੂੰ ਉਹ ਮੁੰਡਾ ਆਪਣੀ ਦੁਕਾਨ ਤੱਕ ਮਗਰ ਪਹੁੰਚ ਗਿਆ।
ਪਹੁੰਚਦੇ ਨਿਕਲਦੇ ਸਾਰੇ ਉਹ ਮੁੰਡੇ ਨੂੰ ਮਾਰਨ ਦੀ ਕੋਸ਼ਿਸ਼ ਇਹਨਾਂ ਨੇ ਉਹ ਚੋਂ ਕੀਤੀ ਹੈ। ਤਿੰਨ ਚਾਰ ਜਣੇ ਨਿਕਲ ਆਏ ਆ, ਉਹ ਮੁੰਡੇ ਨੂੰ ਮਾਰਨੇ ਚਾਲੂ ਕਰਤਾ ਹੈ। ਬਾਅਦ ਚ ਉਹਨਾਂ ਨੇ ਅਸਲਾ ਕੱਢ ਕੇ ਇਹਦੇ ਪਿਓ ਨੂੰ, ਇਹਦੇ ਚਾਚੇ ਨੂੰ ਇੱਕਦਮ ਗੋਲੀਆਂ ਮਾਰਤੀਆਂ। ਜੇ ਇਹਨਾਂ ਕੋਲ ਆਪਣਾ ਅਸਲਾ ਨਾ ਹੋਏ, ਇਹਨਾਂ ਨੇ ਵੀ ਕੋਲ ਤੇ ਫਾਇਰ ਕਰਤੇ, ਉਹਨਾਂ ਦਾ ਬੰਦਾ ਇੱਕ ਜ਼ਖਮੀ ਹੋਇਆ ਜਾਂ ਡੈਥ ਹੋ ਗਈ। ਕਿ ਇਹਨਾਂ ਕੋਲ ਅਸਲਾ ਨਾ ਹੁੰਦਾ ਤੇ ਇਹਨਾਂ ਦਾ ਸਾਰਾ ਟੱਬਰ ਮਾਰ ਜਾਣਾ ਸੀ ਉਹਨਾਂ ਨੇ। ਕਿ ਇੱਕ ਤਾਂ ਇਹਨਾਂ ਨੂੰ ਲੁੱਟਿਆ ਵੀ ਜਾਣਾ ਸੀ ਤੇ ਇਹਨਾਂ ਦਾ ਮੱਕੀ ਸਾਰੇ ਜੀਅ ਵੀ ਉਹਨਾਂ ਨੇ ਮਾਰ ਕੇ ਚਲੇ ਜਾਣਾ ਸੀ। ਰੰਜਿਸ਼ ਕੋਈ ਨਹੀਂ ਹੈਗੀ ਜੀ, ਇਹ ਨਾ ਉਹਨਾਂ ਨੂੰ ਜਾਣਦੇ ਸੀ, ਨਾ ਕੋਈ ਗੱਲਬਾਤ ਸੀ, ਮਗਰੋਂ ਹੀ ਗੱਡੀ ਤੇ ਲੈ ਗਏ, ਇਹਦੇ ਬੱਚੇ ਦੇ ਮਗਰ ਲੱਗੇ ਹੋਏ ਸੀ ਉਹ।
ਕੌਣ ਹੈ ਬੰਦੇ ਉਹ, ਕਿੱਥੋਂ ਰਹਿਣ ਵਾਲੇ?
ਉਹ ਬੰਦੇ ਉਹ ਲਾਗੇ ਜਾਗੇ ਦੇ ਹੀ ਹੈਗੇ ਆ। ਇਹਦੇ ਉਹਨਾਂ ਦਾ ਪੋਸਟਮਾਰਟਮ ਸ਼ਾਇਦ ਹੁੰਦਾ ਪਿਆ ਇੱਕ ਇੱਕ ਬੰਦੇ ਦਾ ਉਹਨਾਂ ਦਾ, ਤੇ ਉਸ ਤੋਂ ਬਾਅਦ ਹੀ ਪੁਲਿਸ ਵਾਲੇ ਸਾਰੀ ਮਤਲਬ ਪੁੱਛ ਗਿੱਛ ਮਤਲਬ ਕੀਤੀ। ਅਸੀਂ ਤੇ ਅੱਜ ਹੀ ਇਹਨਾਂ ਦਾ ਪਤਾ ਲੈਣ ਵਾਸਤੇ ਆਏ ਆ ਇੱਥੇ ਤੇ ਦੇਖਿਆ ਜੀ ਇਹਨਾਂ ਨੂੰ ਫੋਨ ਤੇ ਧਮਕੀਆਂ ਆਉਂਦੀਆਂ ਪਈਆਂ ਵਾ ਕਿ ਬਾਕੀ ਦੇ ਵੀ ਤੁਹਾਡੇ ਜਿੰਨੇ ਜੀ ਹੈਗੇ ਆ, ਇਹ ਸਾਰੇ ਮਾਰ ਦੇਣੇ ਆ।
ਕਾਰਵਾਈ
ਤੇ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਸਿਕਿਉਰਿਟੀ ਦਾ ਕੋਈ ਨਾ ਕੋਈ ਇੰਤਜ਼ਾਮ ਕਰੇ। ਇਹ ਤੇ ਜ਼ਰੂਰੀ ਚਾਹੀਦਾ ਨਾ, ਇਸ ਵੇਲੇ ਜੋ ਮਾਹੌਲ ਬਣਿਆ, ਉਹ ਘਰ 'ਚ ਆਪਣਾ ਪਰਿਵਾਰ ਸਾਰਾ ਦਹਿਸ਼ਤ ਵਿੱਚ ਆ। ਤੇ ਵੇਖਿਆ ਮੈਂ ਸਾਰੀ ਜਨਾਨੀਆਂ, ਬੱਚੇ ਵਿਚਾਰੇ ਮਤਲਬ ਡਰੇ ਹੋਏ, ਸਹਿਮੇ ਹੋਏ ਕਿ ਸਾਡੇ ਨਾਲ ਕੀ ਬਣਨਾ, ਸਾਡਾ ਘਰ ਬਾਲੀ ਵਾਰਸ ਕੌਣ ਆ। ਅਸੀਂ ਪੂਰੀ ਬਰਾਦਰੀ ਉਹਨਾਂ ਦੇ ਨਾਲ ਖੜੇ ਆ। ਜੇ ਉਹਨਾਂ ਦੇ ਕੋਈ ਐਕਸ਼ਨ ਨਹੀਂ ਲੈਂਦੇ ਜਾਂ ਇਹਨਾਂ ਦਾ ਬਚਾਅ ਵਾਲਾ ਨਹੀਂ ਕੋਈ ਕੰਮ ਕਰਦੇ, ਅਸੀਂ ਕੋਈ ਨਾ ਕੋਈ ਆਪਣੀ ਬਰਾਦਰੀ ਐਕਸ਼ਨ ਲਵਾਂਗੇ।
ਕੰਪਲੇਂਟ ਤੇ ਕੀ ਕਾਰਵਾਈ ਕੀਤੀ ਗਈ?
ਇਹ ਕਾਰਵਾਈ ਅਸੀਂ ਸਵੇਰੇ ਜਾਂ ਆਲਾ ਅਫਸਰ ਨੂੰ ਮਿਲਾਂਗੇ, ਕਮਿਸ਼ਨ ਨੂੰ, ਦੇਖਦੇ ਕੀ ਉਹਨਾਂ ਨੇ ਕੀਤਾ ਵੀ ਕਿਸ ਤਰ੍ਹਾਂ ਅੱਗੋਂ ਉਹਨਾਂ ਨੇ ਪ੍ਰੋਸੀਜਰ ਬਣਾਇਆ। ਅਸੀਂ ਉਹਨਾਂ ਨੂੰ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਬਟਾਲੇ ਵਿੱਚ ਵੀ ਏਦਾਂ ਹੀ ਬੰਦੇ ਮਾਰੇ ਗਏ ਆ, ਕਰਦੇ ਕਰਾਂਦੇ ਕਈ ਜਗ੍ਹਾ ਤੇ ਇਹ ਕੋਈ ਘਟਨਾ ਹੋਈਆਂ ਵਾ।
ਸਭ ਤੋਂ 100 ਸਰਕਾਰ ਦੇ ਵਿੱਚ ਆ ਰਹੇ।
ਅਸੀਂ ਕਿਹਾ ਵਾ ਹਰ ਜਿੱਥੇ ਗੋਲਡ ਦਾ ਕੰਮ ਆ, ਉੱਥੇ ਸਿਕਿਉਰਿਟੀ ਚੌਂਕਾਂ 'ਚ ਹੋਣੀ ਚਾਹੀਦੀ ਏ। ਗੋਲਡ ਵਾਲੇ ਬਾਜ਼ਾਰ 'ਚ ਜੇ ਸਿਕਿਉਰਿਟੀ ਉੱਥੇ ਹੁੰਦੀ, ਇਹ ਘਟਨਾ ਹੋਣੀ ਨਹੀਂ ਸੀ ਉੱਥੇ, ਕਿਸੇ ਕਿਸਮ ਦਾ ਕੋਈ ਉੱਥੇ ਹੋਣਾ ਹੀ ਨਹੀਂ ਸੀ। ਇਸ ਵਾਸਤੇ ਸਾਰੇ ਪ੍ਰਸ਼ਾਸਨ ਨੂੰ, ਜ਼ਿਲ੍ਹਿਆਂ ਨੂੰ ਆਖੇ ਤੇ ਜਿੱਥੇ ਗੋਲਡ ਦਾ ਮਹਿੰਗੀ ਧਾਤ ਆ, ਜੇ ਆਪਣੇ ਬੱਚੇ ਨੂੰ ਸਮਾਨ ਦੇ ਕੇ ਕਿਤੇ ਘੱਲਦੇ ਆ, ਜਿੰਨਾ ਚਿਰ ਸਾਡਾ ਬੱਚਾ ਘਰ ਨਹੀਂ ਆਂਦਾ, ਅਸੀਂ ਤੇ ਹਿਸਾਬ ਨਾਲ ਗਮ ਨਾਲ ਹੀ ਬੈਠੇ ਹੁੰਦੇ ਆ ਕਿ ਬੱਚਾ ਸਾਡਾ ਘਰ ਆਏ। ਸਾਡਾ ਕਾਰੋਬਾਰ ਸਾਡੇ ਬੱਚੇ ਦੀ ਜਾਨ ਦਾ ਖੋਅ ਬਣ ਗਿਆ ਮਹਿੰਗੀ ਧਾਤ ਹੋਣ ਦੇ ਕਾਰਨ।
ਠੀਕ।